ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਬੀਬੀ ਤੁਹਾਡਾ?
ਮੇਰਾ ਨਾਮ ਸੁਨੀਤਾ।
ਅੱਛਾ, ਸੁਨੀਤਾ। ਇਹ ਨਾ ਤੁਹਾਡੀ ਪ੍ਰਾਪਰਟੀ ਦੇ ਸੀਜ਼ਿੰਗ ਆਰਡਰ ਹੈਗੇ।
ਹਾਂਜੀ।
ਕੀ ਲੱਗਦਾ ਰਾਜੂ ਤੁਹਾਡਾ, ਰਾਜਕੁਮਾਰ?
ਮੇਰੇ ਸਰ ਹਸਬੈਂਡ ਆ।
ਅੱਛਾ, ਇਹ ਆਰਡਰ ਰਿਸੀਵ ਕਰ ਲਓ। ਤੁਹਾਡੀ ਜਿਹੜੀ ਪ੍ਰਾਪਰਟੀ ਨਾ ਇਹ ਫ੍ਰੀਜ਼ ਹੋ ਗਈ ਹੈ।
ਹਾਂਜੀ।
ਆਹ ਨੋਟਿਸ ਲਾ ਰਹੇ ਹਾਂ ਬਾਹਰ। ਇਹ ਤੁਹਾਨੂੰ ਅਦਰ ਸਰ ਇੱਕ ਵਾਰ।
ਸਰ, ਪਰ ਅਸੀਂ ਪ੍ਰੂਫ ਸਾਰੇ ਦਿੱਤੇ ਹੋਏ ਆ।
ਹਾਂ ਬੀਬੀ, ਕੋਈ ਗੱਲ ਨਹੀਂ ਹੈ, ਤੁਸੀਂ ਨਾ ਆਪਣਾ ਪੱਖ ਜਿਹੜਾ ਹੈਗਾ ਉੱਥੇ ਰੱਖ ਸਕਦੇ ਹੁੰਦੇ ਹੋ।
ਨਹੀਂ ਸਰ, ਰੱਖੇ ਹੋਏ ਆ ਅਸੀਂ, ਵਕੀਲ ਉੱਤੇ ਕੀਤਾ ਹੋਇਆ ਉਹ ਤੋਂ ਬਾਅਦ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪ੍ਰਸ਼ਾਸਨ ਵੱਲੋਂ ਤੇ punjab ਸਰਕਾਰ ਵੱਲੋਂ ਇਸ ਸਮੇਂ ਨਸ਼ਿਆਂ ਦੇ ਖਿਲਾਫ punjab ਦੇ ਵਿੱਚ ਇੱਕ ਡਰਾਈਵ ਚਲਾਈ ਜਾ ਰਹੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ। ਤੇ ਇਸ ਲੜੀ ਦੇ ਤਹਿਤ ਜਿਹੜੇ ਇਲੀਗਲ ਘਰ ਬਣਾਏ ਹੋਏ ਨੇ ਨਸ਼ਾ ਤਸਕਰਾਂ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ ਤੇ ਉੱਥੇ ਹੀ ਕੁਝ ਲੋਕਾਂ ਦੇ ਘਰ ਅਟੈਚ ਵੀ ਕੀਤੇ ਜਾ ਰਹੇ ਨੇ ਉਹਨਾਂ ਦੇ ਉੱਤੇ ਹੋਏ ਕੇਸਾਂ ਦੇ ਨਾਲ, ਜੋ ਕਿ ਜਦੋਂ ਕੇਸ ਦਾ ਫੈਸਲਾ ਜੇਕਰ ਉਹਨਾਂ ਦੇ ਖਿਲਾਫ ਆਵੇਗਾ ਤੇ ਇਹ ਘਰਾਂ ਦੀ ਨਿਲਾਮੀ ਵੀ ਹੋਵੇਗੀ। ਤੇ ਉੱਥੇ ਇਸੇ ਲੜੀ ਦੇ ਤਹਿਤ ਇੱਕ ਬਹੁ ਮੰਜ਼ਿਲਾ ਤੇ ਆਲੀਸ਼ਾਨ ਕੋਠੀ ਦੇ ਬਾਹਰ ਜਦੋਂ ਪੁਲਿਸ ਪ੍ਰਸ਼ਾਸਨ ਨੋਟਿਸ ਲਗਾਉਣ ਦੇ ਲਈ ਪਹੁੰਚਿਆ ਕਿ ਇਹ ਜੋ ਪ੍ਰਾਪਰਟੀ ਹੈ ਅਟੈਚ ਕਰ ਦਿੱਤੀ ਗਈ ਹੈ, ਯਾਨੀ ਕਿ ਹੁਣ ਇਹ ਪ੍ਰਾਪਰਟੀ ਅੱਗੇ ਵੇਚ ਨਹੀਂ ਸਕਦੇ, ਨਾ ਇਸ ਤੇ ਲੋਨ ਲੈ ਸਕਦੇ ਨੇ। ਤੇ ਇਸੇ ਲੜੀ ਦੇ ਤਹਿਤ ਜਦੋਂ ਇੱਥੇ ਪੁਲਿਸ ਪਹੁੰਚਦੀ ਹੈ ਤਾਂ ਕਿਵੇਂ ਉਸ ਦੇ ਪਰਿਵਾਰ ਵਾਲੇ punjab ਪੁਲਿਸ ਦੇ ਅਫਸਰ ਸਾਹਿਬਾਨ ਦੇ ਨਾਲ ਵੀ ਆਰਗੂਮੈਂਟਸ ਕਰਦੇ ਨੇ ਤੇ ਕਹਿੰਦੇ ਨੇ ਕਿ ਉਹਨਾਂ ਨੇ ਪ੍ਰੂਫ ਪੇਸ਼ ਕੀਤੇ ਹੋਏ ਨੇ ਜਾਂ ਫਿਰ ਹੋਰ ਵੀ ਬਹੁਤ ਕੁਛ ਆਪਣੇ ਵੱਲੋਂ ਕਹਿਣ ਦੀ ਕੋਸ਼ਿਸ਼ ਕਰਦੇ ਨੇ, ਯਾਨੀ ਕਿ ਕਿਤੇ ਨਾ ਕਿਤੇ ਕੋਸ਼ਿਸ਼ ਹੁੰਦੀ ਹੈ ਕਿ ਇਸ ਕਾਰਵਾਈ ਤੋਂ ਬਚਿਆ ਜਾ ਸਕੇ। ਤੇ ਬਾਕੀ ਤੁਹਾਨੂੰ ਕੀ ਲੱਗਦਾ punjab ਪੁਲਿਸ ਦੀ, ਪ੍ਰਸ਼ਾਸਨ ਦੀ ਇਹ ਕਾਰਵਾਈ ਜੋ ਨਸ਼ਿਆਂ ਦੇ ਖਿਲਾਫ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਕਾਰਵਾਈ ਰੰਗ ਲੈ ਕੇ ਆ ਰਹੀ ਹੈ? ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਦਾ ਹੁਣ ਕੀ ਹਾਲ ਹੈ? ਕੀ ਪਹਿਲਾਂ ਨਾਲੋਂ ਘਟਿਆ ਹੈ ਜਾਂ ਫਿਰ ਹਾਲੇ ਉੱਥੇ ਹੀ ਪੰਤਾਲਾ ਉੱਥੇ ਦਾ ਉੱਥੇ ਹੀ ਹੈ? ਕੀ ਕਹਿਣਾ ਤੁਹਾਡੇ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਉਹ ਪੂਰੀ ਵੀਡੀਓ ਵੀ ਤੁਸੀਂ ਦੇਖੋ। ਹੋਰ ਤਾਜ਼ਾ ਖਬਰਾਂ ਤੇ ਖਾਸ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਬੀਬੀ ਤੁਹਾਡਾ?
ਮੇਰਾ ਨਾਮ ਸੁਨੀਤਾ।
ਅੱਛਾ, ਸੁਨੀਤਾ। ਇਹ ਨਾ ਤੁਹਾਡੀ ਪ੍ਰਾਪਰਟੀ ਦੇ ਸੀਜ਼ਿੰਗ ਆਰਡਰ ਹੈਗੇ।
ਹਾਂਜੀ।
ਕੀ ਲੱਗਦਾ ਰਾਜੂ ਤੁਹਾਡਾ, ਰਾਜਕੁਮਾਰ?
ਮੇਰੇ ਸਰ ਹਸਬੈਂਡ ਆ।
ਅੱਛਾ, ਇਹ ਆਰਡਰ ਰਿਸੀਵ ਕਰ ਲਓ। ਤੁਹਾਡੀ ਜਿਹੜੀ ਪ੍ਰਾਪਰਟੀ ਨਾ ਇਹ ਫ੍ਰੀਜ਼ ਹੋ ਗਈ ਹੈ।
ਹਾਂਜੀ।
ਆਹ ਨੋਟਿਸ ਲਾ ਰਹੇ ਹਾਂ ਬਾਹਰ। ਇਹ ਤੁਹਾਨੂੰ ਅਦਰ ਸਰ ਇੱਕ ਵਾਰ।
ਸਰ, ਪਰ ਅਸੀਂ ਪ੍ਰੂਫ ਸਾਰੇ ਦਿੱਤੇ ਹੋਏ ਆ।
ਹਾਂ ਬੀਬੀ, ਕੋਈ ਗੱਲ ਨਹੀਂ ਹੈ, ਤੁਸੀਂ ਨਾ ਆਪਣਾ ਪੱਖ ਜਿਹੜਾ ਹੈਗਾ ਉੱਥੇ ਰੱਖ ਸਕਦੇ ਹੁੰਦੇ ਹੋ।
ਨਹੀਂ ਸਰ, ਰੱਖੇ ਹੋਏ ਆ ਅਸੀਂ, ਵਕੀਲ ਉੱਤੇ ਕੀਤਾ ਹੋਇਆ ਉਹ ਤੋਂ ਬਾਅਦ।
ਹਾਂ ਹਾਂ।